ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਰਾਜੂ।
ਕੀ ਗੱਲ ਹੋਈ ਹੈ ਜੀ?
ਗੱਲ ਵੀਰ ਜੀ ਕੁਛ ਨਹੀਂ ਹੋਈ, ਪਹਿਲਾਂ ਸਾਡੇ ਭਤੀਜੇ ਦੇ ਗਲ ਪਏ, ਉੱਥੇ ਮੁੰਡਾ ਇੰਦਰਾ ਕਲੋਨੀ ਦਾ ਕਾਕਾ ਆਇਆ, ਫਿਰ ਉਹਨੇ ਉਹਦੇ ਮੁੰਡੇ ਸੱਟਾਂ ਲਾਈਆਂ। ਫਿਰ ਅਸੀਂ ਫੋਨ ਕੀਤਾ ਉਹਨੂੰ ਤੇ ਸਾਨੂੰ ਕਹਿੰਦਾ ਵੀ ਚਲੋ ਕੋਈ ਨਹੀਂ, ਮੇਰੇ ਕੋਲ ਗਲਤੀ ਹੋ ਗਈ, ਆਪਾਂ ਰਾਜੀਨਾਮਾ ਕਰ ਲੈਂਦੇ ਹਾਂ। ਸਾਨੂੰ ਰਾਜੀਨਾਮਾ ਕਰਨ ਨੂੰ ਉੱਥੇ ਮੱਖਣ ਦੇ ਢਾਬੇ ਤੇ ਬੁਲਾਇਆ ਤੇ ਪਹਿਲਾਂ ਸਾਡੇ ਨਾਲ ਰਾਜੀਨਾਮਾ ਮੁੱਕ ਗਿਆ ਵੀ ਸਵੇਰੇ ਆਪਾਂ ਲਿਖਤੀ ਦੇ ਦਾਂਗੇ ਥਾਣੇ ਦੇ ਵਿੱਚ, ਜਿੱਦਾਂ ਕਹੋਗੇ ਨਿਬੇੜ ਦਾਂਗੇ। ਅਸੀਂ ਤੁਰਨ ਲੱਗੇ, ਉਹਨਾਂ ਨੇ ਸਾਡੇ ਤੇ ਫਾਇਰ ਖੋਲ ਤੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਸਾਡੇ ਤੇ।
ਕਿੰਨੇ ਜਣੇ ਸੀ?
ਉਹ ਸਰ 10 ਤੋਂ 12 ਜਣੇ ਸੀ।
ਤੇ ਹਥਿਆਰ ਹੈਗੇ?
ਹਥਿਆਰ ਉਹਨਾਂ ਕੋਲ ਤਕਰੀਬਨ 7-8 ਹਥਿਆਰ ਸੀ ਔਰ ਬਾਕੀ ਜੋ ਹੀ ਉੱਥੋਂ ਆਪਣਾ ਚਲੇ ਗਏ। ਅਸੀਂ ਦੋਨੋਂ ਭਰਾ ਸੀ ਉੱਥੇ ਤੇ ਮੈਂ ਤੇ ਆਪਣੀ ਜਾਨ ਇਹਨਾਂ ਨਾਲ ਘੁਲ ਕੇ ਬਚਾਈ, ਫਿਰ ਮੇਰੇ ਬ੍ਰਦਰ ਦੇ ਗੋਲੀਆਂ ਲੱਗੀਆਂ।
ਕੀ ਨਾਮ ਬ੍ਰਦਰ ਦਾ?
ਕੁਲਦੀਪ ਸਿੰਘ ਗੋਪੀ।
ਤੇ ਉਮਰ ਕਿੰਨੀ?
27 ਸਾਲ ਉਮਰ ਉਹਦੀ।
ਤੇ ਕਿੱਥੋਂ ਦਾ?
ਜੀ, ਕੱਲ ਮਿਤੀ 30/5/25 ਨੂੰ ਤਕਰੀਬਨ 8:30 ਵਜੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜਾ ਮੰਗਲ ਢਾਬਾ ਹੈਗਾ ਆ ਵੇਰਕਾ ਰੋਡ ਦੇ ਉੱਪਰ, ਉੱਥੇ ਕਿਸੇ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤਾ ਗਿਆ ਹੈ। ਤੇ ਜਦੋਂ ਆਪਾਂ ਮੌਕੇ ਤੇ ਪਹੁੰਚੇ ਹਾਂ ਤੇ ਸਾਨੂੰ ਜਿਹੜਾ ਵਿਕਟਿਮ ਹੈਗਾ ਹੈ ਉਹ ਆਇਡੈਂਟੀਫਾਈ ਹੋਇਆ ਹੈ, ਜਿਸ ਦਾ ਨਾਮ ਹੈ ਕੁਲਦੀਪ ਉਰਫ ਗੋਪੀ ਤੇ ਇਹ ਵੇਰਕਾ ਦਾ ਰਹਿਣ ਵਾਲਾ ਆ। ਤੇ ਆਪਾਂ ਇਹਨਾਂ ਦੇ ਜਿਹੜਾ ਬ੍ਰਦਰ ਸੀਗਾ ਸੁਖਦੇਵ ਸਿੰਘ ਰਾਜੂ, ਉਸ ਦੇ ਬਿਆਨਾਂ ਤੇ ਆਪਾਂ ਮੁਕੱਦਮਾ ਨੰਬਰ 44/25 ਅਧੀਨ ਧਾਰਾ 103, 191 3, 190 ਤੇ ਆਰਮਸ ਐਕਟ 2554 59 ਥਾਣਾ ਵੇਰਕਾ ਵਿੱਚ ਪਰਚਾ ਦਰਜ ਕੀਤਾ।
ਸਰ, ਕਾਰਨ ਕੀ ਹੈ ਸਰ?
ਜੀ, ਕਾਰਨ ਇਹ ਹੈ ਕਿ ਜਿਹੜੀ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹਜੇ ਆਪਾਂ ਕੀਤੀ ਹੈ, ਉਸ ਵਿੱਚ ਸਾਨੂੰ ਇਹ ਪਤਾ ਲੱਗਿਆ ਹੈ ਕਿ ਜਿਹੜਾ ਬੌਬੀ ਤੇ ਜਿਹੜਾ ਸ਼ੇਰਾ, ਜਿਹੜਾ ਕਿ ਵਿਕਟਿਮ ਦੇ ਚਚੇਰੇ ਭਰਾ ਹੈਗੇ ਆ, ਇਹਨਾਂ ਨੂੰ ਕਾਕਾ ਜਿਹੜਾ ਹੈਗਾ ਉਰਫ ਲਮਜੋਤ ਸਿੰਘ, ਇਹਨਾਂ ਨੇ ਕਿਸੇ ਲੜਕੀ ਦੇ ਚੱਕਰ 'ਚ ਇਹਨਾਂ ਨੂੰ ਪਹਿਲਾਂ ਜਿਹੜਾ ਉੱਥੇ ਹਸਪੀਟਲ ਹੈਗਾ ਆ, ਪਰਮਾਨੰਦ ਹਸਪੀਟਲ ਹੈਗਾ, ਉੱਥੇ ਸੱਦਿਆ ਸੀਗਾ ਤਕਰੀਬਨ 8:30 ਵਜੇ। ਫਿਰ ਉਸ ਤੋਂ ਬਾਅਦ ਇਹਨਾਂ ਵਿੱਚ ਉੱਥੇ ਬਹਿਸਬਾਜ਼ੀ ਹੋਈ, ਲੜਾਈ ਹੋਈ ਤੇ ਜਿਹੜਾ ਇਹ ਬੌਬੀ ਐਂਡ ਸ਼ੇਰਾ ਹੈਗਾ, ਇਹ ਆਪਣਾ ਡਾਕਟ ਕਢਾਉਣ ਵਾਸਤੇ ਇੱਥੇ ਪੁਲਿਸ ਸਟੇਸ਼ਨ ਵੇਰਕਾ ਆਏ। ਇਨ ਦਾ ਮੀਨ ਟਾਈਮ ਜਿਹੜਾ ਇਹਨਾਂ ਦਾ ਭਰਾ ਸੀਗਾ, ਤਾਏ ਦਾ ਮੁੰਡਾ ਸੀਗਾ, ਤੇ ਇਹਨਾਂ ਨੂੰ ਫੋਨ ਆਇਆ ਕਿ ਆਪਾਂ ਕਾਕੇ ਉਹਨਾਂ ਦਾ ਫੋਨ ਆਇਆ ਕਿ ਆਪਾਂ ਬਹਿ ਕੇ ਰਾਜੀਨਾਮਾ ਕਰ ਲਈਏ। ਤੇ ਜਦੋਂ ਇਹ ਆਪਣਾ ਸੁਖਦੇਵ ਸਿੰਘ, ਰਣਧੀਰ ਸਿੰਘ ਤੇ ਕੁਲਦੀਪ ਸਿੰਘ, ਜਿਸ ਦੀ ਮੌਤ ਹੋਈ ਹੈ, ਇਹ ਜਦੋਂ ਉੱਥੇ ਮੌਕੇ ਤੇ ਪਹੁੰਚੇ 10:30 ਵਜੇ ਤੇ ਉੱਥੇ ਇਹਨਾਂ ਦੀ ਫਿਰ ਤੋਂ ਝੜਪ ਹੋਈ ਹੈ, ਹਾਥਾਪਾਈ ਹੋਈ ਹੈ। ਤੇ ਇਸੇ ਦੌਰਾਨ ਜਿਹੜਾ ਕਾਕਾ ਸੀਗਾ ਉਰਫ ਲਮਜੋਤ ਸਿੰਘ, ਇਸਨੇ ਆਪਣੇ ਪਿਸਤੌਲ ਨਾਲ ਫਾਇਰ ਕਰਦੇ ਹੋਏ ਕੁਲਦੀਪ ਸਿੰਘ ਨੂੰ ਉੱਥੇ ਹੀ ਮਰਡਰ ਕਰ ਦਿੱਤਾ।
ਸਰ, ਕਿਹੜੇ ਹਿਸਾਬ ਨਾਲ ਕਹਿੰਦੇ ਛੇ ਗੋਲੀਆਂ ਚੱਲੀਆਂ ਸੀ?
ਨਹੀਂ, ਜਦੋਂ ਆਪਾਂ ਡੈੱਡ ਬੋਡੀ ਦੀ ਆਪਾਂ ਜਦੋਂ ਗਏ ਸੀ ਤੇ ਉਸ ਟਾਈਮ ਸਾਡੇ ਕੋਲ ਚਾਰ ਸ਼ਾਟਸ ਦੀਆਂ ਉਹ ਸੀਗੀਆਂ, ਬਾਕੀ ਆਪਾਂ ਇਸ ਚੀਜ਼ ਨੂੰ ਵੈਰੀਫਾਈ ਕਰਾਂਗੇ।
ਸਰ, ਜਿਹੜੇ ਗੋਲੀ ਚਲਾਈ ਗਈ, ਪਿਸਤੌਲ ਲਾਇਸੈਂਸੀ ਹੈ ਦੂਸਰੀ?
ਜੀ, ਹਾਂਜੀ, ਇਹ ਤੇ ਗੈਰ ਲਾਇਸੈਂਸੀ ਹੈਗਾ ਜੀ, ਜੋ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਸ ਤੋਂ ਬਾਅਦ ਆਪਾਂ ਤੁਹਾਨੂੰ
ਤੇ ਸਰ, ਕੋਈ ਵੀਡੀਓ ਸਾਹਮਣੇ ਆਈ ਹੋਵੇ?